ਆਮ ਭੱਠੇ ਵਾਲੀ ਟਾਇਲ ਹੈ ਜੀ ਸਾਰੀ ਜੀ, ਹੈਂਡ ਵਰਕ ਸਾਰਾ ਹੋਇਆ ਹੋਇਆ, ਕੋਈ ਵੀ ਮਸ਼ੀਨੀ ਦੂਜਾ ਕੰਮ ਨਹੀਂ ਹੈਗਾ ਜੀ। ਇੱਕ ਵਾਟਰਪ੍ਰੂਫ ਕੈਮੀਕਲ ਆਉਂਦਾ ਜੀ, ਉਹ ਸਾਨੇ ਵਰਤਿਆ ਹੋਇਆ, ਨਾ ਤਾਂ ਇਹਨੂੰ ਜੀ ਕੋਈ ਸਲਾਬ ਆਉਂਦੀ ਹੈ ਜੀ।
ਜੀ ਬਾਈ। ਜੀ ਬਾਈ।
ਔਰ ਅੱਜ ਇਹਨੂੰ 5 ਸਾਲ ਹੋ ਗਏ ਜੀ ਲੱਗੀ ਨੂੰ ਜੀ।
ਠੀਕ ਹੈ ਜੀ।
ਇਹ ਐਗਜ਼ਿਟ ਜਿਹੋ ਜਿਹਾ ਕਲਰ ਹੁੰਦਾ ਜੀ, ਉਹੋ ਜਿਹਾ ਹੀ ਰਹੇਗਾ। ਇਹ ਵੀ ਦੇਖੋ ਜੀ, ਇਹੀ ਟਾਇਲ ਨੂੰ ਡਿਜ਼ਾਈਨ ਕੀਤਾ ਹੋਇਆ ਜੀ, ਜਾਲੀ ਸਾਰੀ ਜੀ।
ਇਹ ਵੀ ਭੱਠੇ ਵਾਲੀ ਟਾਇਲ ਹੀ ਹੈ ਸੇਮ?
ਭੱਠੇ ਵਾਲੀ ਟਾਇਲ ਜੀ।
ਅੱਜ ਆਪਾਂ ਖੜੇ ਆ ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਤੇ ਭਰਾ ਹੋਰੀ ਠੇਕੇਦਾਰ ਨੇ। ਕੋਠੀਆਂ ਵੈਸੇ ਭਰਾ ਹੋਰੀ ਬਹੁਤ ਪਾਉਂਦੇ ਨੇ, ਤੇ ਅੱਜ ਆਪਾਂ ਇੱਕ ਡੇਰੇ ਦੇ ਵਿੱਚ ਖੜੇ ਆ ਜੀ। ਇੱਥੇ ਕੰਮ ਕੀਤਾ ਹੋਇਆ ਬਾਈ ਉਹਨਾਂ ਨੇ ਆਪਣੇ ਹੱਥਾਂ ਨਾਲ। ਜਿਹੜੀ ਇਹਨਾਂ ਦੀ ਬਾਈ ਹੋਰਾਂ ਦੀ ਕਲਾ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜਾ ਇੱਕ ਮਿਸਤਰੀ ਬਹੁਤ ਵਧੀਆ ਤਰੀਕੇ ਨਾਲ, ਇੱਕ ਚੰਗਾ ਮਿਸਤਰੀ ਕਰ ਸਕਦਾ ਹੈ। ਤੇ ਨਾਮ ਜਾਣਦੇ ਆ ਬਾਈ ਹੋਰਾਂ ਦਾ, ਬਾਈ ਹੋਰਾਂ ਦਾ ਪਿੰਡ ਵੀ ਜਾਣਦੇ ਆ, ਤੇ ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਆਪਣਾ ਪਿੰਡ ਕਿਹੜਾ ਜੀ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਜੀ।
ਮੈਂ ਸੁਨਾਮ ਸ਼ਹਿਰ ਦਾ ਜੀ, ਸੁਨਾਮ ਊਧਮ ਸਿੰਘ ਵਾਲੇ ਤੋਂ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ, ਆਪਾਂ ਨੂੰ ਕੋਠੀਆਂ ਬਣਾਉਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਮੈਨੂੰ ਜੀ ਲਗਭਗ 26 ਤੋਂ 27 ਸਾਲ ਹੋ ਗਏ ਜੀ।
26 ਤੋਂ 27 ਸਾਲ।
ਹਾਂਜੀ।
ਤੇ ਬਾਈ, ਇੱਥੇ ਡੇਰੇ ਦੇ ਵਿੱਚ ਆਪਾਂ ਕੰਮ ਕਰ ਰਹੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ।
ਤੇ ਆਹ ਚੀਜ਼ ਬਹੁਤ ਸੋਹਣੀ ਬਣੀ ਹੋਈ ਹੈ, ਬਾਕੀ ਦਿਖਾ ਦਿਓ ਬਾਈ।
ਹਾਂਜੀ।
ਤੇ ਬਾਈ, ਇਹ ਕਾਹਦੇ ਨਾਲ ਕੰਮ ਹੋਇਆ ਹੋਇਆ? ਟਾਇਲ ਵਰਕ ਹੈ ਨਾ ਇਹ?
ਇਹ ਆਮ ਭੱਠੇ ਵਾਲੀ ਟਾਇਲ ਹੈ ਜੀ ਸਾਰੀ ਜੀ।
ਜੀ ਬਾਈ।
ਹੈਂਡ ਵਰਕ ਸਾਰਾ ਹੋਇਆ ਹੋਇਆ ਜੀ, A to Z।
ਠੀਕ ਹੈ ਬਾਈ।
ਇਸ 'ਚ ਕੋਈ ਵੀ ਮਸ਼ੀਨੀ ਦੂਜਾ ਕੰਮ ਨਹੀਂ ਹੈਗਾ ਜੀ।
ਤੇ ਸਾਰੀ ਹੱਥੀਂ ਤੁਸੀਂ ਕਟਿੰਗ ਵਗੈਰਾ ਕੀਤੀ ਹੈ।
ਸਾਰੀ ਹੱਥੀਂ ਨਾਲ ਕੀਤੀ ਹੋਈ ਹੈ।
ਉਧਰ ਜਾਲੀ ਲੱਗੀ ਹੈ, ਉਹ ਵੀ ਦਿਖਾਵਾਂਗੇ ਬਾਈ ਆਪਾਂ ਤੁਹਾਨੂੰ।
ਹਾਂਜੀ ਹਾਂਜੀ। ਅੱਛਾ ਜੀ, ਇਹ ਕੰਮ ਚੱਲ ਰਿਹਾ ਜੀ ਅੰਦਰ ਦਾ ਜੀ। ਇਹ ਮਾਰਬਲ ਦੀ Makrana white ਦੀ ਕਟਿੰਗ ਹੋ ਰਹੀ ਹੈ ਜੀ।
ਠੀਕ ਹੈ ਜੀ। ਆਹ ਦੇਖੋ ਬਾਈ, ਕੋਈ CNC ਕਟਿੰਗ ਨਹੀਂ ਬਾਈ। ਅੱਛਾ, ਹੱਥਾਂ ਵਾਲੀ ਕਟਿੰਗ ਇਹ ਆ ਬਾਈ, ਹੈ ਨਾ?
ਹਾਂਜੀ ਹਾਂਜੀ।
ਤੇ ਬਾਈ, ਆਹ ਜਿਹੜੀ ਸਾਰੀ ਡਿਜ਼ਾਈਨਿੰਗ ਹੈ, ਤੁਸੀਂ ਆਪ ਦਿੱਤੀ ਇਹਦੇ 'ਚ?
ਇਹ ਸਾਰੀ ਆਪਾਂ ਨੇ ਜੀ ਆਪ ਕਰੀ ਹੈ ਜੀ।
ਆਹ ਵਾਲੀ?
ਇਹ ਹਲੇ ਤਿਆਰ ਹੋ ਰਹੇ ਨੇ ਜੀ, ਲਗਭਗ ਇਹਨਾਂ ਨੂੰ ਇੱਕ ਮਹੀਨਾ ਲੱਗਣਾ ਜੀ, ਹਲੇ ਅੰਦਰ ਲੱਗਣਾ ਜੀ ਤਿਆਰ ਹੋਣ ਨੂੰ ਜੀ।
ਠੀਕ ਹੈ ਜੀ। ਇਹ ਉਧਰ ਅੰਦਰ ਲੱਗਣਾ ਹੈ। ਤੇ ਬਾਈ, ਇਹ ਜਿਹੜੀ ਇਹਦੀ ਚਣਾਈ ਹੈ ਟਾਇਲ ਦੀ, ਇਹ ਕਾਹਦੇ 'ਚ ਕੀਤੀ ਹੋਈ ਹੈ?
ਹਾਂਜੀ ਹਾਂਜੀ। ਇਹ ਆਮ ਮਸਾਲੇ 'ਚ ਜੀ।
ਅੱਛਾ,
ਹਾਂਜੀ ਹਾਂਜੀ, ਸੀਮਿੰਟ ਰੇਤਾ ਜੀ ਆਮ।
ਤੇ ਉਦੋਂ ਬਾਅਦ ਸਫਾਈ ਕਰ ਦਿੰਦੇ ਉੱਪਰੋਂ।
ਉਸ ਤੋਂ ਬਾਅਦ ਫਿਨਿਸ਼ਿੰਗ ਆ ਜੀ, ਯਾਨੀ ਕਿ ਜੀ ਇਸ 'ਤੇ ਇੱਕ ਵਾਟਰਪ੍ਰੂਫ ਕੈਮੀਕਲ ਆਉਂਦਾ ਜੀ, ਉਹ ਸਾਨੇ ਵਰਤਿਆ ਹੋਇਆ, ਨਾ ਤਾਂ ਇਹਨੂੰ ਜੀ ਕੋਈ ਸਲਾਬ ਆਉਂਦੀ ਹੈ ਜੀ।
ਠੀਕ ਹੈ ਬਾਈ। ਜੀ ਬਾਈ। ਜੀ ਬਾਈ।
ਔਰ ਅੱਜ ਇਹਨੂੰ 5 ਸਾਲ ਹੋ ਗਏ ਜੀ ਲੱਗੀ ਨੂੰ ਜੀ। ਇਹ ਐਗਜ਼ਿਟ ਜਿਹੋ ਜਿਹਾ ਕਲਰ ਹੁੰਦਾ ਜੀ, ਉਹੋ ਜਿਹਾ ਹੀ ਰਹੇਗਾ ਜੀ, ਚਾਹੇ 20 ਸਾਲ ਨੂੰ ਵੀ ਉਹੋ ਜਿਹਾ ਹੀ ਕਲਰ ਰਹੇਗਾ।
ਠੀਕ ਹੈ ਜੀ। ਜੀ ਬਾਈ। ਚਾਹੇ ਪਾਲਿਸ਼ ਕਰਾ ਲਓ, ਚਾਹੇ ਪਾਲਿਸ਼ ਕਰਾ ਲਓ।
ਹਾਂਜੀ। ਪੋਲਿਸ਼ ਨਾਲ ਇਹ ਹੈ ਜੀ, ਇਹਦਾ ਮਲਟੀ ਕਲਰ ਨੇ ਉਹ ਖਤਮ ਹੋ ਜਾਣਗੇ ਜੀ, ਇਹ ਨੈਚੁਰਲ ਕਲਰ 'ਚ ਰਹੂਗੀ ਜੀ।
ਹਾਂਜੀ ਬਾਈ। ਠੀਕ ਹੈ, ਠੀਕ ਹੈ ਬਾਈ।
ਇਹਦਾ ਮਕਸਦ ਇਹ ਹੈ ਜੀ ਆਪਾਂ ਨੂੰ, ਹੈ ਨਾ ਜੀ।
ਹਾਂ ਹਾਂ, ਉਹਦੇ ਨਾਲ ਲਾਲ ਜੀ ਲੱਗਣ ਲੱਗ ਜੂ ਪਾਲਿਸ਼।
ਉਹਦੇ ਨਾਲ ਇਹ ਕੈਮੀਕਲ ਤਾਂ ਦੇਖੋ ਜਿਹੜੀ ਮਰਜ਼ੀ ਚੀਜ਼ 'ਤੇ ਲਾ ਦਈਏ ਜੀ,
ਬਾਈ, ਇਧਰੋਂ ਵੀ ਦਿਖਾ ਦਿਓ। ਤੇ ਬਹੁਤ ਵਧੀਆ ਬਾਈ ਉਹਨਾਂ ਨੇ ਕੰਮ ਕੀਤਾ ਹੈ।
ਹੈ ਨਾ ਜੀ। ਹਾਂਜੀ
ਤੇ ਬਾਈ, ਕਹਿੰਦਾ ਜਿਵੇਂ ਹਵੇਲੀਆਂ ਦੀ ਬਾਈ ਆਪਾਂ ਕਹਿ ਦਿੰਦੇ ਚਣਾਈ ਹੁੰਦੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਤੁਸੀਂ ਫਿਰ ਤਾਂ ਹਵੇਲੀਆਂ ਦਾ ਕੰਮ ਵੀ ਬਾਈ ਆਸਾਨੀ ਨਾਲ ਕਰਦੇ ਹੋਵੋਗੇ, ਹਨਾ?
ਹਾਂਜੀ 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 ਹਾਂਜੀ।
ਜਿਵੇਂ ਕਿ ਹਵੇਲੀ ਦਾ ਕੰਮ ਕਰਨਾ, ਹਵੇਲੀ ਦੇ ਵਿੱਚ ਚਣਾਈ, ਆਹ ਡਿਜ਼ਾਈਨ ਸਾਰੇ। ਆਹ ਬਾਈ, ਆਹ ਕਾਹਦੇ ਨਾਲ ਬਣਾਇਆ ਹੋਇਆ?
ਇਹ ਵੀ ਦੇਖੋ ਜੀ, ਇਹੀ ਟਾਇਲ ਨੂੰ ਡਿਜ਼ਾਈਨ ਕੀਤਾ ਹੋਇਆ ਜੀ, ਜਾਲੀ ਸਾਰੀ ਜੀ।
ਇਹ ਵੀ ਭੱਠੇ ਵਾਲੀ ਟਾਇਲ ਹੀ ਹੈ ਸੇਮ?
ਭੱਠੇ ਵਾਲੀ ਟਾਇਲ ਜੀ। ਹਾਂਜੀ ਹਾਂਜੀ
ਅੱਛਾ, ਇਹਨੂੰ ਡਿਜ਼ਾਈਨ ਕੀਤਾ ਬਾਈ ਉਹਨਾਂ। ਇੱਧਰ ਦਿਖਾ ਦਿਓ ਬਾਈ ਸਮਾਰ ਕੇ, ਆਹ ਵਾਲੀ ਇੱਧਰ ਆ ਦੇਖੋ। ਤੇ ਜਿਵੇਂ ਕਿ ਉਹ ਬਾਈ ਹਵੇਲੀਆਂ 'ਚ ਬਣੇ ਹੁੰਦੇ ਆ, ਹਨਾ?
ਹਾਂਜੀ ਹਾਂਜੀ। ਉਹ ਦੇਖੋ ਜੀ, ਸਾਰਾ ਜੀ ਆਪਾਂ ਨੇ ਗੇਟ ਦੀ ਅਲੱਗ ਪੁਰਾਣੀ ਪੁਰਾਤਨ ਨੂੰ ਆਪਾਂ ਨੂੰ ਕੋਸ਼ਿਸ਼ ਕੀਤੀ ਹੈ ਵੀ ਪੁਰਾਤਨ ਚੀਜ਼ ਲੁੱਕ ਲਿੱਤੀ ਜਾਵੇ ਜੀ।
ਆਹ ਕਾਲਮ ਵਗੈਰਾ ਦਿਖਾਓ ਬਾਈ ਉਧਰ ਨਾਲੇ, ਜਿਹੜੇ ਵੀ ਜਿਵੇਂ ਹਵੇਲੀਆਂ ਦੇ ਉੱਪਰ ਬਣੇ ਹੁੰਦੇ ਆ ਬਾਈ, ਹਨਾ?
ਹਾਂਜੀ, ਜਿਵੇਂ ਦੇਖੋ ਆਲੇ ਨੇ ਜੀ, ਆਲੇ ਦੇ ਨੀਚੇ ਪੁਰਾਤਨ ਚੀਜ਼ ਹੁੰਦੀ ਹੈ ਜੀ, ਆਪਾਂ ਨੇ ਸਾਰੀ ਉਹੀ ਚੀਜ਼ ਪੇਸ਼ ਕੀਤੀ ਹੈ ਜੀ ਇਹ, ਹੈ ਨਾ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਤੇ ਇਹਦੇ ਤੇ ਛੱਤ ਕਾਹਦੀ ਬਣੀ ਹੋਈ ਹੈ ਬਾਈ?
ਇਹਦੇ 'ਤੇ ਛੱਤ ਜੀ ਕਾਹੀ ਔਰ ਸਰਕੜੇ ਦੀ ਜੀ, ਬਾਂਸ ਵਗੈਰਾ ਲੱਗੇ ਹੋਏ ਨੇ ਜੀ।
ਅੱਛਾ ਜੀ। ਠੀਕ ਹੈ ਜੀ।
ਉਹ ਪੁਰਾਤਨ ਉਸ ਕਰਕੇ ਉਹਨੂੰ ਅਲੱਗ ਲੁੱਕ ਦਿੱਤੀ ਹੈ ਜੀ, ਉਹਨੂੰ ਵੀ ਨਾਲੇ ਮੈਚ ਕੀਤਾ ਜੀ।
ਠੀਕ ਹੈ ਬਾਈ। ਬਾਈ, ਕਹਿਣ ਦਾ ਮਤਲਬ ਬਾਈ ਹੋਰਾਂ ਦੀ ਆਪਾਂ ਨਾ ਕੋਠੀ ਵੀ ਦਿਖਾਈ ਆ, ਤੇ ਜਿਹੜਾ ਬਾਈ ਹੋਰੀ ਕੋਠੀਆਂ ਦਾ ਕੰਮ ਤਾਂ ਹਰ ਰੋਜ਼ ਕਰਦੇ ਨੇ ਬਾਈ, ਜਿਹੜਾ ਮੰਨ ਕੇ ਚੱਲੋ ਇੱਥੇ ਡੇਰੇ ਦੇ ਵਿੱਚ ਬਾਈ ਹੋਰਾਂ ਕੰਮ ਕਰ ਰਹੇ ਨੇ, ਜਿਹੜਾ ਆ ਵੀ ਬਾਈ ਹੋਰਾਂ ਨੇ ਬਣਾਇਆ ਤੇ ਅੰਦਰ ਬਾਈ ਮਾਰਬਲ ਦਾ ਕੰਮ ਕਰ ਰਹੇ, ਕੋਈ CNC cutting ਨਹੀਂ ਹੈਗੀ, ਉਹ ਵੀ ਬਾਈ ਹੋਰੀ ਹੱਥਾਂ ਨਾਲ ਹੀ ਉਹ ਬਣਾ ਰਹੇ ਨੇ। ਕਿਉਂਕਿ ਬਾਈ ਇੱਕ ਚੰਗਾ ਠੇਕੇਦਾਰ ਤੇ ਚੰਗਾ ਇੱਕ ਮਿਸਤਰੀ ਤਜਰਬੇ ਵਾਲਾ, ਜਿਹੜੇ ਨੂੰ ਬਾਈ ਜਿਵੇਂ ਤੁਹਾਨੂੰ ਕਿ ਹੋ ਗਏ 26 27 ਸਾਲ ਨਾ ਕੰਮ ਕਰਦੇ ਨੇ ਕੋਠੀਆਂ ਦਾ, ਤੇ ਬਾਈ ਉਹੀ ਇਹੋ ਜਿਹੀ ਕਲਾਕ੍ਰਿਤੀ ਦਿਖਾ ਸਕਦਾ ਜਿਵੇਂ ਬਾਈ ਹੋਰਾਂ ਨੇ ਕਲਾ ਦਿਖਾਈ ਆਪਣੀ ਇੱਥੇ।
ਹਾਂਜੀ ਹਾਂਜੀ ਹਾਂਜੀ
ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਬਾਈ ਹੋਰਾਂ ਦਾ ਆਪਾਂ ਸਕਰੀਨ ਤੇ ਨੰਬਰ ਦੇਵਾਂਗੇ, ਅਗਰ ਤੁਸੀਂ ਬਣਵਾਉਣੀ ਹੋਵੇ, ਕੋਈ ਹਵੇਲੀ ਬਣਾਉਣੀ ਹੋਵੇ, ਕੋਈ ਵੀ ਇਦਾਂ ਦਾ ਕੰਮ ਕਰਵਾਉਣਾ ਹੋਵੇ ਗੁਰਦੁਆਰਾ ਸਾਹਿਬ 'ਚ, ਮੰਦਿਰ 'ਚ ਜਾਂ ਡੇਰੇ 'ਚ ਕਿਤੇ ਵੀ, ਤੇ ਬਾਈ ਹੋਰੀ ਮੌਜੂਦ ਨੇ, ਇਹਨਾਂ ਦਾ ਨੰਬਰ ਮੌਜੂਦ ਹੈ ਜੀ।
ਹਾਂਜੀ ਹਾਂਜੀ ਹਾਂਜੀ
ਜਦੋਂ ਮਰਜ਼ੀ ਤੁਸੀਂ ਗੱਲਬਾਤ ਕਰਕੇ ਬਾਈ ਹੋਰਾਂ ਨਾਲ ਤੇ ਕੰਮ ਕਰਵਾ ਸਕਦੇ ਹੋ ਜੀ।
ਹਾਂਜੀ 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 ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ, ਧੰਨਵਾਦ।